ਫਤਿਹਗੜ੍ਹ ਸਾਹਿਬ morinda ਰੋਡ ਤੇ ਬਸੀ ਪਠਾਣਾ ਨੇੜੇ ਟਰੱਕ ਯੂਨੀਅਨ ਮੇਨ ਰੋਡ ਉੱਤੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਵਿੱਚ ਦੋ ਨੌਜਵਾਨਾਂ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਹ ਹਾਦਸਾ ਕਿਵੇਂ ਵਾਪਰਿਆ, ਅਜੇ ਇਸੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ। ਮਿਲੀ ਜਾਣਕਾਰੀ ਅਨੁਸਾਰ ਜ਼ਖਮੀ ਬਸੀ ਪਠਾਣਾ ਦੇ ਰਹਿਣ ਵਾਲੇ ਦੱਸੇ ਜਾਂਦੇ ਹਨ। ਆਪਣੀ ਬੀੜ ਵਿੱਚ ਪਹਿਰੇਦਾਰੀ ਕਰ ਰਹੇ ਚੌਕੀਦਾਰਾਂ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਅਤੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ, ਜਿਨ੍ਹਾਂ ਵੱਲੋਂ ਇੱਕ ਸੌ ਅੱਠ ਤੇ ਫੋਨ ਕਰਕੇ ਜ਼ਖਮੀਆਂ ਨੂੰ ਜੇਰੇ ਇਲਾਜ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਲਿਆਂਦਾ ਗਿਆ। ਮੌਕੇ ਤੇ ਪਹੁੰਚੇ ਜ਼ਖਮੀਆਂ ਦੇ ਦੋਸਤ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹ ਗਰਾਊਂਡ ਵਿੱਚ ਖੇਡ ਰਹੇ ਸਨ। ਉਹਨਾਂ ਨੂੰ ਮੋਬਾਈਲ ਤੇ ਸੁਨੇਹਾ ਮਿਲਿਆ ਸੀ ਕਿ ਉਹਨਾਂ ਦੇ ਦੋਸਤ ਹਾਦਸੇ ਦਾ ਸ਼ਿਕਾਰ ਹੋ ਗਏ ਹਨ ਤੇ ਉਹ ਮੌਕੇ ਤੇ ਪਹੁੰਚੇ। ਉਹਨਾਂ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਪੜਤਾਲ ਕਰਕੇ ਦੋਸ਼ੀਆਂ ਨੂੰ ਫੜਿਆ ਜਾਵੇ ਅਤੇ ਇਹ ਹਾਦਸਾ ਕਿਵੇਂ ਵਾਪਰਿਆ, ਇਸ ਦਾ ਪਤਾ ਲਗਾਇਆ ਜਾਵੇ। ਪੁਲਿਸ ਅਧਿਕਾਰੀ ਗੁਰਦੀਪ ਸਿੰਘ ਦਾ ਕਹਿਣਾ ਹੈ ਕਿ ਹਾਦਸੇ ਦੇ ਕਾਰਨ ਦਾ ਅਜੇ ਪਤਾ ਨਹੀਂ ਚੱਲਿਆ। ਜ਼ਖਮੀਆਂ ਦੀ ਹਾਲਤ ਗੰਭੀਰ ਸੀ, ਉਹਨਾਂ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਭੇਜਿਆ ਗਿਆ। ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਅਸੀਂ ਨਾ ਮਤਲਬ ਕਿ ਗੇਮ ਲਾ ਰਹੇ ਤੇ ਵਾਲੀਬਾਲ ਦੀ, ਸਾਨੂੰ ਆ ਕੇ ਦੱਸਿਆ ਗਿਆ ਉੱਥੇ ਵੀ ਚੌਂਕੀਦਾਰ ਵੱਲੋਂ ਦੱਸਿਆ ਗਿਆ ਵੀ ਸਾਨੂੰ ਆ ਕੇ ਵੀ ਉੱਥੇ ਐਕਸੀਡੈਂਟ ਹੋ ਗਿਆ, ਵੀ ਤੁਹਾਡੇ ਮੁੰਡੇ ਜਾਣ ਕਰਦੇ।
ਹਾਂਜੀ। ਠੀਕ ਹੈ ਜੀ।
ਅਸੀਂ ਦੇਖਣ ਆਏ ਉਰੇ ਤਾਂ ਐਕਸੀਡੈਂਟ ਹੋਇਆ ਤਾਂ ਜ਼ਖਮੀ ਹਾਲਤ 'ਚ ਮੁੰਡੇ ਬੈਠੇ ਤੇ ਅਤੇ ਅਸੀਂ ਜਦੋਂ ਆਏ, ਅਸੀਂ ਦੇਖਿਆ ਪੁਲਿਸ ਵਾਲੇ ਮੌਜੂਦ ਤੇ ਇੱਥੇ ਟਾਈਮ 'ਤੇ ਮੌਕੇ 'ਤੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਕਾਹਦੇ 'ਤੇ ਕਾਹਦੇ 'ਤੇ ਸੀਗੇ ਸਵਾਰ ਜੀ?
ਅਤੇ ਉਹਨਾਂ ਨੂੰ ਉਹ ਬਾਈਕ 'ਤੇ ਤੇ ਮੁੰਡੇ, ਅਤੇ ਇਹ ਨਹੀਂ ਪਤਾ ਬੱਸ ਦੀ, ਟਰੱਕ ਦੀ, ਗੱਡੀ ਦੀ, ਇਹ ਨਹੀਂ ਪਤਾ ਸਾਨੂੰ ਕਾਹਦੇ ਪਰ ਪਿੱਛੇ ਵੱਜੇ ਮੁੰਡੇ ਉਹ।
ਅੱਛਾ ਜੀ। ਹਾਂਜੀ।
ਅਤੇ ਉਹਨਾਂ ਨੂੰ ਨਾਲ ਦੀ ਨਾਲ ਉਹਨੂੰ ਹਸਪੀਟਲ ਲੈ ਕੇ ਸ਼ਿਫਟ ਕੀਤਾ ਗਿਆ।
ਹਾਲਤ ਕਿ ਹਾਲਤ ਕਿੱਦਾਂ ਦੀ ਹੈ ਉਹਨਾਂ ਦੀ?
ਹਾਲਤ ਬਹੁਤ ਮਾੜੀ ਸੀ ਉਹਨਾਂ ਦੀ ਮੁੰਡਿਆਂ ਦੀ।
ਠੀਕ ਹੈ ਜੀ।
ਹਸਪੀਟਲ ਸਰਕਾਰੀ ਦੇ ਵਿੱਚ ਫਤਿਹਗੜ੍ਹ ਸਾਹਿਬ ਸ਼ਾਇਦ ਭੇਜਿਆ ਉੱਥੇ ਬੰਦਿਆਂ ਨੇ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਦੇਖਦੇ ਅੱਗੋਂ ਕੀ ਕਾਰਵਾਈ ਹੁੰਦੀ ਹੈ, ਪੁਲਿਸ ਪ੍ਰਸ਼ਾਸਨ ਨਾਲ ਜਾ ਰਹੀ ਹੈ ਦੇਖਣ ਵਾਸਤੇ, ਮਦਦ ਵਾਸਤੇ।
ਠੀਕ ਹੈ ਜੀ। ਅਤੇ ਕੀ ਅਪੀਲ ਕਰਦੇ ਹੋ ਤੁਸੀਂ?
ਅਸੀਂ ਅਪੀਲ ਕਰਦੇ ਹਾਂ ਵੀ ਉਹਨਾਂ ਦਾ ਇਲਾਜ ਹੋਵੇ ਬਹੁਤ ਛੇਤੀ ਤੋਂ ਛੇਤੀ। ਆਲੇ ਦੁਆਲੇ ਸੀ ਸੀ ਟੀ ਲੱਗੇ ਆ ਕੈਮਰੇ ਦੁਕਾਨਾਂ ਦੇ ਉਰੇ, ਅੱਗੇ ਵੀ ਪਿੱਛੇ ਵੀ, ਉਹਨਾਂ ਦੀ ਦੇਖਭਾਲ ਕਰੂਗੀ, ਦੇਖੂਗੇ, ਉਹ ਤੋਂ ਬਾਅਦ ਪਤਾ ਲੱਗ ਜੂਗਾ ਵੀ ਕਿਆ ਚੀਜ਼, ਕਿਆ ਸੀਨ ਹੋਇਆ ਜੀ।
ਹੂੰ। ਠੀਕ ਹੈ ਜੀ। ਹਾਂਜੀ ਸਰ, ਜਿਹੜਾ ਬਸੀ ਪਠਾਣਾ ਐਕਸੀਡੈਂਟ ਹੋਇਆ, ਕੀ ਜਾਣਕਾਰੀ ਹੈ ਜੀ?
ਇਹ ਰੋਡ ਤੇ ਆ ਰਹੇ ਸੀ, ਪਿੱਛੋਂ ਕਿਤੇ ਅਚਾਨਚੱਕ ਕਿਸੇ ਬੰਦੇ ਟਾਇਰ ਸਲਿੱਪ ਹੋਇਆ ਇਹਨਾਂ ਦਾ ਤੇ ਅਚਾਨਕ ਗਿਰ ਗਏ ਇਹ।
ਹਾਂਜੀ।
ਤੇ ਇਹਨਾਂ ਨੂੰ ਇੱਕ ਸੌ ਅੱਠ ਦੇ ਫੋਨ ਕਰਕੇ ਸਾਡੇ ਸੀ ਪੀ ਓ ਨਾਲ ਮੁੰਡੇ ਸੀ, ਇਹਨਾਂ ਨੇ ਮੁੰਡਿਆਂ ਦੇ ਨਾਲ ਹੈਲਪ ਕਰਕੇ ਸਾਡੇ ਉਹਨਾਂ ਨੂੰ ਇੱਕ ਸੌ ਅੱਠ ਵਾਲਿਆਂ ਨੂੰ ਫੋਨ ਕਰਕੇ ਉੱਥੇ ਆਪਣੇ ਸਰਕਾਰੀ ਹਸਪੀਟਲ ਫਤਿਹਗੜ੍ਹ ਸਾਹਿਬ ਭੇਜਿਆ ਗਿਆ।
ਸਰ, ਫਤਿਹਗੜ੍ਹ ਸਾਹਿਬ ਜਾਂ ਬਸੀ ਪਠਾਣਾ ਜੀ?
ਨਹੀਂ, ਫ- ਫਤਿਹਗੜ੍ਹ ਸਾਹਿਬ ਭੇਜੇ ਜੀ ਉੱਥੇ ਹੀ ਸਿੱਧਾ ਹੀ ਫਤਿਹਗੜ੍ਹ ਸਾਹਿਬ ਤੋਂ ਹੀ ਮੰਗਾਈ ਸੀ ਇੱਕ ਸੌ ਅੱਠ।
ਠੀਕ ਹੈ ਜੀ। ਸਰ, ਐਸ ਐਕਸੀਡੈਂਟ ਦੇ ਕਾਰਨਾਂ ਦਾ ਪਤਾ ਲੱਗਿਆ ਜੀ?
ਨਹੀਂ ਜੀ, ਉਹਦੇ ਕੋਈ ਬਾਰੇ ਹਜੇ ਕੋਈ ਪਤਾ ਨਹੀਂ ਹੈਗਾ ਵੀ ਕਿ- ਕਿਵੇਂ ਹੋਇਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਤੇ ਕੋਈ ਡਰਿੰਕ ਵਗੈਰਾ ਕੀਤੀ ਸੀ ਜੀ?
ਨਹੀਂ ਜੀ, ਉਹ ਹੁਣ ਅਜੇ ਕੋਈ ਪਤਾ ਨਹੀਂ, ਜੇ ਉੱਥੇ ਜਾ ਕੇ ਦੇਖਦੇ ਆ ਕੀ ਜਾਣਕਾਰੀ ਉਹਨਾਂ ਦੀ ਮਿਲੂਗੀ ਜੀ।
ਜਾਣਕਾਰੀ।